ਕਹਿੰਦੀ ਕੁੱਖ ਨੇ ਕਈ ਮਰਵਾਈਆਂ ਧੀਆਂ, ਦਾਜ ਨੇ ਬਲੀ ਚੜਾਈਆਂ ਧੀਆਂ। ਕੁੱਖ ਨੇ ਕਈ ਮਰਵਾਈਆਂ ਧੀਆਂ, ਦਾਜ ਨੇ ਬਲੀ ਚੜਾਈਆਂ ਧੀਆਂ। ਇਹ ਜ਼ੁਲਮ ਦੀ ਗਾਗਰ ਫੁੱਟ ਜਾਣੀ ਜਿਹੜੀ ਨਾਲ ਪਾਪਾਂ ਦੇ ਭਰਦੇ ਹੋ, ਮੈਨੂੰ ਚੁੰਨੀ ਚੜਾ ਕੇ ਤੋਰ ਦਿਓ ਜੇ ਦਾਜ ਦੇਣ ਤੋਂ ਡਰਦੇ ਹੋ।
ਭੈਣ ਜੀ ਵੀ ਆ ਜਾਂਦੇ।
ਕਿਉਂ ਦਾਜ ਤੇ ਪੰਗਾ ਕਿ ਨਾ ਵੀ ਜੇ ਦਾਜ ਦੇਣ ਤੋਂ ਡਰਦੇ ਹੋ।
ਆ ਗਿਆ
ਫਿਰ ਕੁੜੀ ਕਹਿੰਦੀ ਆ, ਕਹਿੰਦੀ ਗੋਹਾ ਕੂੜਾ ਡੰਗਰਾਂ ਦਾ ਮੈਂ ਸਾਰਾ ਆਪੇ ਕਰ ਲੂੰਗੀ, ਹੱਥੀਂ ਗੇੜ ਗੇੜ ਕੇ ਨਲਕੇ ਨੂੰ ਨਾਲੇ ਖੇਲ ਪਾਣੀ ਦੀ ਭਰ ਲੂੰਗੀ।
ਉਹ ਬੈੱਡ ਤੇ ਨਾ
ਗੋਹਾ ਕੂੜਾ ਡੰਗਰਾਂ ਦਾ ਮੈਂ ਸਾਰਾ ਆਪੇ ਕਰ ਲੂੰਗੀ, ਹੱਥੀਂ ਗੇੜ ਗੇੜ ਕੇ ਨਲਕੇ ਨੂੰ ਨਾਲੇ ਖੇਲ ਪਾਣੀ ਦੀ ਭਰ ਲੂੰਗੀ।
ਉਹਨਾਂ ਨਾ ਬੈੱਡ ਕੋਈ ਬੈਂਚ ਕਰਕੇ ਉਹ ਵੀ।
ਕੱਪੜੇ ਧੋ ਕੇ ਪਾਉਂ ਤਾਰ ਉੱਤੇ ਜਿਹੜੇ ਧੋਬੀ ਮੂਹਰੇ ਧਰਦੇ ਹੋ, ਮੈਨੂੰ ਚੁੰਨੀ ਚੜਾ ਕੇ ਤੋਰ ਦਿਓ ਜੇ ਦਾਜ ਦੇਣ ਤੋਂ ਡਰਦੇ ਹੋ। ਕਹਿੰਦੀ ਮੈਂ ਆਪੇ ਪੱਠੇ ਵੱਢ ਲੂੰਗੀ, ਨਾਲੇ ਕੁਤਰਾ ਕਰਕੇ ਪਾਉਂਗੀ, ਦੋ ਟਾਈਮ ਮੈਂ ਧਾਰਾਂ ਕੱਢੂੰਗੀ, ਨਾਲੇ ਸੰਨੀ ਰਲਾਉਂਗੀ। ਮੈਂ ਆਪੇ ਪੱਠੇ ਵੱਢ ਲੂੰਗੀ, ਨਾਲੇ ਕੁਤਰਾ ਕਰਕੇ ਪਾਉਂਗੀ, ਦੋ ਟਾਈਮ ਮੈਂ ਧਾਰਾਂ ਕੱਢੂੰਗੀ, ਨਾਲੇ ਸੰਨੀ ਵੀ ਰਲਾਉਂਗੀ। ਰਸੋਈ ਦਾ ਕੰਮ ਵੀ ਸਾਂਭ ਲੈਣਾ, ਤੁਸੀਂ ਭਾਰ ਨੌਕਰ ਦੀ ਕਰਦੇ ਹੋ, ਮੈਨੂੰ ਚੁੰਨੀ ਚੜਾ ਕੇ ਤੋਰ ਦਿਓ ਜੇ ਦਾਜ ਦੇਣ ਤੋਂ ਡਰਦੇ ਹੋ। ਕਹਿੰਦੀ ਮੈਨੂੰ ਘਰ ਗਰੀਬ ਦੇ ਤੋਰ ਦਿਓ, ਮੈਂ ਆਪੇ ਕਰਕੇ ਖਾ ਲੂੰਗੀ, ਜੇ ਹੋਰ ਕੋਈ ਕੰਮ ਨਾ ਮਿਲਿਆ ਮੈਂ ਪੋਚੇ ਘਰਾਂ ਵਿੱਚ ਲਾ ਲੂੰਗੀ। ਮੈਨੂੰ ਘਰ ਗਰੀਬ ਦੇ ਤੋਰ ਦਿਓ, ਮੈਂ ਆਪੇ ਕਰਕੇ ਖਾ ਲੂੰਗੀ, ਜੇ ਹੋਰ ਕੋਈ ਕੰਮ ਨਾ ਮਿਲਿਆ ਮੈਂ ਪੋਚੇ ਘਰਾਂ ਵਿੱਚ ਲਾ ਲੂੰਗੀ। ਮੈਂ ਰਜਨੀ ਦੀ ਗੱਲ ਯਾਦ ਰੱਖਾਂ, ਮੈਂ ਰਜਨੀ ਦੀ ਗੱਲ ਯਾਦ ਰੱਖਾਂ, ਤੁਸੀਂ ਕਿਉਂ ਨਾ ਚੇਤੇ ਕਰਦੇ ਹੋ, ਮੈਨੂੰ ਚੁੰਨੀ ਚੜਾ ਕੇ ਤੋਰ ਦਿਓ ਜੇ ਦਾਜ ਦੇਣ ਤੋਂ ਡਰਦੇ ਹੋ। ਕਹਿੰਦੀ ਮੈਂ ਜਾ ਕੇ ਵਿੱਚ ਵਿਦੇਸ਼ਾਂ ਦੇ ਪੈਸੇ ਬਹੁਤ ਕਮਾਉਂਗੀ, ਜਿਹੜਾ ਕਰਜ਼ੇ ਦਾ ਤੁਹਾਡੇ ਭਾਰ ਹੋਇਆ ਸਾਰਾ ਉਹ ਵੀ ਸਿਰ ਤੋਂ ਲਾਉਂਗੀ। ਮੈਂ ਜਾ ਕੇ ਵਿੱਚ ਵਿਦੇਸ਼ਾਂ ਦੇ ਪੈਸੇ ਬਹੁਤ ਕਮਾਉਂਗੀ, ਜਿਹੜਾ ਕਰਜ਼ੇ ਦਾ ਤੁਹਾਡੇ ਭਾਰ ਹੋਇਆ ਸਾਰਾ ਉਹ ਵੀ ਸਿਰ ਤੋਂ ਲਾਉਂਗੀ। ਮੰਮੀ ਡੈਡੀ ਦਾ ਨਾਂ ਚਮਕਾ ਦੂੰਗੀ, ਤੁਸੀਂ ਫਿਕਰ ਕਾਸ ਤੋਂ ਕਰਦੇ ਹੋ, ਮੈਨੂੰ ਚੁੰਨੀ ਚੜਾ ਕੇ ਤੋਰ ਦਿਓ ਜੇ ਦਾਜ ਦੇਣ ਤੋਂ ਡਰਦੇ ਹੋ। ਕਹਿੰਦੀ ਮੈਂ ਆਪਣੇ ਆਪ ਹੀ ਪੜ੍ਹ ਜੂੰਗੀ, ਮੈਂ ਆਪਣੇ ਆਪ ਹੀ ਪੜ੍ਹ ਜੂੰਗੀ, ਮੈਨੂੰ ਲੱਗ ਵਜ਼ੀਫਾ ਜਾਊਗਾ, ਫਿਰ ਸੱਜਣ ਪਿੰਡ ਬਮਾਲ ਵਾਲਾ ਨਾਲੇ ਗੀਤ ਖੁਸ਼ੀ ਦੇ ਗਾਊਗਾ।
ਹੂੰ, ਵੈਰੀ
ਮੈਂ ਆਪਣੇ ਆਪ ਹੀ ਪੜ੍ਹ ਜੂੰਗੀ, ਮੈਨੂੰ ਲੱਗ ਵਜ਼ੀਫਾ ਜਾਊਗਾ, ਫਿਰ ਸੱਜਣ ਪਿੰਡ ਬਮਾਲ ਵਾਲਾ ਨਾਲੇ ਗੀਤ ਖੁਸ਼ੀ ਦੇ ਗਾਊਗਾ। ਅਸੀਂ ਸੂਰਮਿਆਂ ਨੂੰ ਜਨਮ ਦੇਣਾ, ਅਸੀਂ ਸੂਰਮਿਆਂ ਨੂੰ ਜਨਮ ਦੇਣਾ, ਤੁਸੀਂ ਨਿੱਤ ਬਾਣੀ ਵਿੱਚ ਪੜ੍ਹਦੇ ਹੋ, ਮੈਨੂੰ ਚੁੰਨੀ ਚੜਾ ਕੇ ਤੋਰ ਦਿਓ ਜੇ ਦਾਜ ਦੇਣ ਤੋਂ ਡਰਦੇ ਹੋ। ਬੁੱਢੀ ਇੰਨੀਆਂ ਚੀਜ਼ਾਂ ਕੱਢ ਕੇ ਨਾ ਫੇਰ ਸੁਣਾਉਂਦੇ ਨੇ।
ਵੈਰੀ ਗੁੱਡ। ਹੂੰ,
ਵੋਟਾਂ ਵੇਲੇ ਲੀਡਰ ਪਿੰਡਾਂ ਵਿੱਚ ਆਉਂਦੇ ਨੇ, ਸੱਥਾਂ ਵਿੱਚ ਖੜ ਕੇ ਭਾਸ਼ਣ ਸੁਣਾਉਂਦੇ ਨੇ, ਇੱਕ ਦੂਜੇ ਦੇ ਤਾਂ ਇਹ ਰਿਸ਼ਤੇਦਾਰ ਪਿੰਡਾਂ ਸ਼ਹਿਰਾਂ ਵਿੱਚ ਪਾਰਟੀ ਬਣਾ ਜਾਂਦੇ ਨੇ।
ਪਾਸ ਸੁਣਾ।
ਪੰਜ ਸਾਲ ਜਿੱਤ ਕੇ ਮੂੰਹ ਨਾ ਦਿਖਾਉਂਦੇ, ਪਹਿਲਾਂ ਚੋਣਾਂ ਤੋਂ ਤਾਂ ਬਥੇਰੇ ਗੇੜੇ ਲਾ ਜਾਂਦੇ ਨੇ। ਲੈ ਫਿਰ ਤੁਹਾਨੂੰ ਮਗਰਲਾ ਨਾਂ ਕੀ ਨਹੀਂ ਸੁਣੋ, ਸੁਣੀ ਸੁਣੋ ਮੇਰੇ ਮਗਰਲਾ ਨਾਂ ਵੀ ਸੁਣੋ ਮੈਂ ਕੀ ਲਿਖਿਆ।
ਮੈਂ ਤਾਂ ਆਉਂਦੀ ਰਹਿੰਦੀ ਆ, ਮੈਂ ਘਰੋਂ ਹੋ ਕੇ ਜਾਂਦੀ ਆ।
ਤੂੰ ਤਾਂ ਮਗਰ।
ਸੁਣੀ ਉਹ ਸੁਣੀ ਫਿੰਦਰ, ਮਗਰਲਾ ਦੇਖੋ ਮੈਂ ਕੀ ਲਿਖਿਆ, ਇਹ ਚਾਲ ਸਾਲ। ਕਹਿੰਦਾ ਲੀਡਰਾਂ ਤੇ ਜੋਕਾਂ ਵਿੱਚ ਫਰਕ ਨਾ ਰਹਿ ਗਿਆ, ਜਿਹੜੀਆਂ ਟੋਭੇ 'ਚ ਜੋਕਾਂ ਮੈਸਾਂ ਨੂੰ ਚਿੰਬੜਦੀਆਂ ਨੇ, ਉਹਦੀ ਵਾਰਡਿੰਗ ਮਾਰੀ ਆ।
ਹੂੰ, ਵੈਰੀ।
ਇਹਦਾ ਕੁੱਛੜ ਬਹਿ ਕੇ ਦਾੜੀ ਮੁੰਨਦੇ ਆ।
ਸੁਣੀ ਗੱਲ। ਨਹੀਂ ਨਹੀਂ ਸੋਨੂੰ ਉਹ ਸੋਨੂੰ ਉਹ ਨਹੀਂ ਮੈਂ ਕਹਿੰਦਾ ਜੀ, ਸੋਨੂੰ
ਸੋਨੂੰ ਸੋਨੂੰ ਨਹੀਂ ਕਹਿੰਦੇ।
ਨਹੀਂ, ਆਏ ਨਹੀਂ, ਇਹ ਤਾਂ ਉਦਾਹਰਨ ਹੈ।
ਨਹੀਂ ਕਹਿੰਦਾ ਜੀ, ਉਹ ਤਾਂ ਮੈਂ ਉਦਾਹਰਨ ਦਿੰਦਾ ਤੁਹਾਨੂੰ, ਸੋਨੂੰ ਨਹੀਂ ਐ ਕਹਿੰਦਾ।
ਸੁਣਾ ਸੁਣਾ ਸੁਣਾ।
ਕਹਿੰਦਾ ਲੀਡਰਾਂ ਤੇ ਜੋਕਾਂ ਵਿੱਚ ਫਰਕ ਨਾ ਰਹਿ ਗਿਆ, ਸੱਜਣ ਬਮਾਲ ਗੱਲਾਂ ਸੱਚੀਆਂ ਕਹਿ ਗਿਆ। ਲੀਡਰਾਂ ਤੇ ਜੋਕਾਂ ਵਿੱਚ ਫਰਕ ਨਾ ਰਹਿ ਗਿਆ, ਸੱਜਣ ਬਮਾਲ ਗੱਲਾਂ ਸੱਚੀਆਂ ਕਹਿ ਗਿਆ। ਜੋਕਾਂ ਤਾਂ ਪੀਂਦੀਆਂ ਨੇ ਪਸ਼ੂਆਂ ਦਾ ਖੂਨ, ਜੋਕਾਂ ਤਾਂ ਪੀਂਦੀਆਂ ਨੇ ਪਸ਼ੂਆਂ ਦਾ ਖੂਨ, ਇਹ ਸਿੰਗੀਆਂ ਗਰੀਬਾਂ ਦੇ ਲਾ ਜਾਂਦੇ ਨੇ।
ਹੂੰ,
ਪੰਜ ਸਾਲ ਜਿੱਤ ਕੇ ਮੂੰਹ ਨਾ ਦਿਖਾਉਂਦੇ, ਪਹਿਲਾਂ ਚੋਣਾਂ ਤੋਂ ਬਥੇਰੇ ਗੇੜੇ ਲਾ ਜਾਂਦੇ। ਤੁਸੀਂ ਇਹ ਨਾ ਕੋਈ ਸਾਡੇ ਤੇ ਉਹਦਾ ਮੈਂ ਤੁਹਾਨੂੰ ਦੱਸਿਆ ਵੀ ਉਹ ਤਾਂ ਮੈਂ ਉਹ
ਮੈਂ ਜਦੋਂ ਧੀ ਧੂਰੀ ਆਉਣੀ ਨਾ, ਬਿਮਾਰ ਹੋ ਕੇ ਜਾਂਦੀ ਆ।
ਹਾਂ, ਆ ਕੇ ਹੋ।
ਸਾਰੇ ਪਹਿਲਾਂ ਧਰਮਾਂ ਤੋਂ ਪਹਿਲਾਂ ਯਹੂਦੀ ਹੋਇਆ, ਉਹਦੇ ਵਿੱਚੋਂ ਫਿਰ ਦੂਜਾ ਧਰਮ ਉਹਦੇ ਚੋਂ ਨਿਕਲ ਕੇ ਈਸਾਈ ਧਰਮ ਤੇ ਈਸਾ ਮਸੀਹ ਉਹ ਹੋਇਆ, ਇਹ ਦੂਜਾ ਧਰਮ ਆਇਆ।
ਜੋਤੀ ਦੀ।
ਫਿਰ ਉਹਦੇ ਚੋਂ ਤੀਜਾ ਹੋਇਆ, ਜਿਵੇਂ ਇਹ ਬਾਈ ਬੈਠੇ ਨੇ ਮੁਸਲਮਾਨ ਦੋ ਫਿਰਕਿਆਂ 'ਚ, ਫਿਰ ਸੁੰਨੀ ਇੱਕ ਦੂਜੇ, ਤੀਜੇ 'ਚ ਇਹ ਹੋ ਗਏ।
ਸਹੀ ਆ।
ਫਿਰ ਚੌਥੇ 'ਚ ਆ ਗਿਆ ਜੈਨ ਧਰਮ, ਜਿਹਨੂੰ ਆਪਾਂ ਬੁੱਧ ਕਹਿੰਦੇ ਸੀ, ਠੀਕ ਆ। ਫਿਰ ਹਾਂ ਜੈਨ ਧਰਮ, ਫਿਰ ਪੰਜਵੇਂ 'ਚ ਆ ਗਿਆ ਬੁੱਧ ਧਰਮ। ਫਿਰ ਛੇਵੇਂ 'ਚ ਬੁੱਧ ਚੋਂ ਨਿਕਲ ਕੇ ਹਿੰਦੂ ਮਤ ਬਣੇ, ਜਿਹੜੇ ਬੁੱਤ ਪੂਜਾ ਜ਼ਿਆਦਾ ਕਰਦੇ ਨੇ। ਫਿਰ ਹੁਣ ਸੱਤਵੇਂ ਦੀ ਜਦੋਂ ਦਸਵੇਂ ਪਾਤਸ਼ਾਹ ਨੇ ਚੱਕੀ ਆ ਨਾ ਮਿਆਨ, ਫਿਰ ਸੱਤਵਾਂ ਗੁਰੂ ਗ੍ਰੰਥ ਸਾਹਿਬ ਦੀ ਰਚਨਾ ਸੱਤਵੇਂ ਧਰਮ 'ਚ ਹੋਈ ਗਈ। ਆਹ ਚੀਜ਼ਾਂ ਵੀ ਡੂੰਘੀਆਂ ਨੇ ਹਰੇਕ ਦੇ। ਮੈਂ ਮੈਂ ਦੂਰਦਰਸ਼ਨ ਜਲੰਧਰ ਦੇ ਚਾਰ
ਇੱਥੇ ਕਿੰਨੇ ਕੁ ਘਰ ਨੇ ਮੁਸਲਮਾਨਾਂ ਦੇ?
ਖਾਸੇ ਨੇ ਬੋਲਦਾ ਨਹੀਂ।